ਹਾਂਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ ਤੇ ਸੰਗਤ ਕਾਫੀ ਆਈ ਵੀ ਆ। ਆਹ ਦੇਖੋ ਸਾਹਮਣੇ ਪਾਰਕਿੰਗ ਵਿੱਚ ਕਿੰਨੇ ਗੱਡੀਆਂ ਲੱਗੀਆਂ ਹੋਈਆਂ।
ਹੌਲੀ ਹੌਲੀ ਦੇਖ, ਕਾਰ ਆਉਂਦੀ ਦੇਖ, ਅੰਦਰ ਵੜੂਗੀ ਬੈਕ ਨੂੰ। Yes, good man. ਪਾਸ ਕਰੋ ਨਾ, ਚਲੋ ਜੀ।
ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਜੀ।
ਆ ਜਾ, ਆ ਜਾ। Come here.
Gurdwara ਸਾਹਿਬ ਲੰਗਰ, ਸੰਗਤਾਂ ਲੰਗਰ ਛਕਦੀਆਂ ਨੇ। ਕੀਰਤਨ ਹੋ ਰਿਹਾ। ਐਤਵਾਰ ਕਰਕੇ ਇੱਥੇ ਹਰ ਇੱਕ ਤਰ੍ਹਾਂ ਦਾ ਲੰਗਰ ਆ, ਪਕੌੜੇ, ਜਲੇਬੀਆਂ, ਲੱਸੀ ਤੱਕ ਵੀ ਹੈ ਜੀ। ਹੁੰਦੀ ਆ, ਜਿਵੇਂ ਗੁਰਦੁਆਰੇ ਨੂੰ ਹੁੰਦੀ ਆ, ਇੱਥੇ ਲੱਸੀ ਤੱਕ ਵੀ ਹੈਗੀ ਆ। ਦੇਖ ਲਓ, ਨਿਊਜ਼ੀਲੈਂਡ ਦੇ ਵਿੱਚ ਬਹੁਤ ਵੱਡੀ ਗੱਲ ਆ ਬਈ, ਸੰਗਤਾਂ ਬਹੁਤ ਪਿਆਰ ਨਾਲ ਸੇਵਾ ਕਰਦੀਆਂ ਨੇ। ਉਸ ਤੋਂ ਬਾਅਦ ਅਸੀਂ ਹੁਣ ਏਅਰਪੋਰਟ ਤੇ ਜਾਵਾਂਗੇ। ਮੱਥਾ ਟੇਕ ਲਿਆ ਦਰਬਾਰ ਸਾਹਿਬ। ਏਅਰਪੋਰਟ ਵੱਲ। ਹਾਂ ਬਈ, ਦੇਖੋ। ਹਾਂਜੀ, ਗੁਰਦੁਆਰੇ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ ਜੀ। ਇਹ ਹੈਗੇ ਆ ਆਕਲੈਂਡ ਦੇ ਵਿੱਚ ਗੁਰਦੁਆਰਾ ਨਾਨਕਸਰ ਈਸਰ ਦਰਬਾਰ, ਗੁਰਦੁਆਰਾ ਨਾਨਕਸਰ ਠਾਠ ਈਸਰ ਦਰਬਾਰ ਜੀ।
ਇਹ ਹੈ ਜੀ ਆਕਲੈਂਡ ਬੋਟੈਨਿਕ ਗਾਰਡਨਸ।
ਬੜਾ ਰਸ਼ ਹੈ।
ਹਾਂਜੀ, ਇਹ ਕਾਫੀ ਰਸ਼ ਚ ਹੁੰਦਾ ਗਾ ਕਿਉਂਕਿ ਇੱਥੇ ਟੂਰਿਸਟ।
ਸਾਡੇ ਨਾਲ ਜਾਓਗੇ ਤੁਸੀਂ? ਕਿੱਥੇ ਜਾਓਗੇ?
ਨਾਨਾ ਜੀ ਨਾਲ ਜਾਓਗੇ? ਇੰਡੀਆ ਚੱਲੀਏ?
ਦੱਸੋ।
ਤਿਆਰੀ ਹੈ ਫਿਰ?
ਹਾਂਜੀ।
ਜਾਣਾ?
ਚੱਲੀਏ?
ਨਾ, ਇੰਡੀਆ, ਮੈਂ ਗਾਰਡਨ ਜਾਣਾ।
ਗਾਰਡਨ ਜਾਣਾ ਤੇ ਏਅਰਪੋਰਟ ਤੇ ਨਹੀਂ ਜਾਣਾ, ਜਹਾਜ਼ 'ਚ?
ਐਰੋਪਲੇਨ 'ਚ ਜਾਣਾ?
ਜਾਣਾ?
ਨਹੀਂ, ਉਹ
ਪਹਿਲਾਂ ਤੈਨੂੰ ਗਾਰਡਨ ਦਿਖਾਉਂਦੇ ਆ, ਠੀਕ ਹੈ?
ਫੇਰ ਜਾਂਦੇ ਆਪਾਂ ਜਹਾਜ਼ ਤੇ, ਝੂਟੇ ਦਵਾਂਗੇ ਤੈਨੂੰ, ਠੀਕ ਆ?
ਪਾਰਕਿੰਗ ਮੈਂ ਨੇੜੇ ਲੱਗਦੇ, ਦੁਬਾਰੇ ਮੋੜ ਦਿੰਦੇ ਜੀ ਗੁਰੂ ਜੀ।
ਇਹਨਾਂ ਨੇ ਤਾਂ ਮੂੰਹ ਤੇ ਵੀ ਬਣਾਏ ਹੋਏ ਚਾਈਨਾ ਦੇ ਝੰਡੇ,
ਆਹ ਚੈਨ ਵਾਲੇ ਖੜੇ ਨੇ ਸਾਰੇ ਬਈ, ਆਪਣੇ
ਝੰਡਾ ਲਾਲ
ਪੇਂਟ ਕਰ
ਝੰਡੇ ਲੈ ਕੇ।
ਹਾਂ। ਪਾਰਕਿੰਗ ਲੱਭਣ ਥੋੜੀ ਮੁਸ਼ੱਕਤ ਹੋ ਰਹੀ ਸੀ ਤੇ ਸਾਨੂੰ ਬਸ ਫਾਈਨਲੀ ਹੁਣ ਪਾਰਕਿੰਗ ਜਮਾ ਗੇਟ ਦੇ ਵਿੱਚ ਮਿਲ ਗਈ ਇੱਥੇ। ਬੜਾ ਹੀ ਸੌਖਾ ਕੰਮ ਹੈ।
ਗੁੱਸੇ ਵਾਲਾ।
ਲਓ ਜੀ, ਉਹ ਲੱਗ ਗਈ ਗੱਡੀ ਸਾਡੀ ਪਾਰਕ ਦੇ ਵਿੱਚ।
ਆਹ ਮੂਸੇ ਵਾਲਾ ਵੀ ਆ ਸਾਡੇ ਕੋਲੇ, ਮੂਸੇ ਵਾਲਾ ਵੀ ਚੱਲਦਾ।
ਹੁਣ ਜਾਂਦੇ ਆ, ਦੇਖਦੇ ਆ ਗਾਰਡਨ ਅੰਦਰ ਕਿੱਦਾਂ ਦਾ।
ਗਿਆ।
ਓਕੇ, ਬਾਏ ਆ।
ਉਹ ਗੁਰਦੀਪ
ਚਲੋ ਮਹਿਤਾਬ, ਬਾਏ। ਅਜੇ ਨਹੀਂ ਬਾਏ ਕਰਨੀ ਹੈ,
ਆ ਜਾ, ਗੱਡੀ ਆ ਜਾ ਤੇ ਨਾਲ ਆ ਜਾ।
ਅਜੇ ਤਾਂ ਅੱਗੇ ਜਾਣਾ।
ਇਹਦੇ ਵਿੱਚ ਮੈਨੂੰ ਇੱਥੇ 12 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਕਦੇ ਨਹੀਂ ਆਇਆ ਇੱਥੇ, ਅੱਜ ਪਹਿਲੀ ਵਾਰੀ ਬਸ ਉਧਰ ਹੀ ਤੁਹਾਡੇ ਨਾਲ ਸਵਾਬ ਜਿਹਾ ਬਣ ਗਿਆ।
ਅੱਛਾ, ਐਂ ਆ, ਬਿਨਾਂ ਉਸ ਤੋਂ ਸਬੱਬ ਨਹੀਂ ਬਣਦਾ ਨਾ। ਹਾਂ, ਐਂਟਰ ਕਰ ਗਏ, ਹੁਣ ਦੇਖਦੇ ਆ ਗਾਰਡਨ ਸੋਹਣਾ ਵੈਸੇ।
12 ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਕਿਸ਼ਤੀ 'ਚ ਬੈਠੇਗਾ?
ਨਹੀਂ ਬੈਠੇ ਆ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਚੱਲੀਏ।
ਉਹ ਨੋ ਨੋ, ਡਿੱਗ ਜਾਊਂਗੇ, ਡਿੱਗ ਜਾਊਂਗੇ, ਉਰੇ ਨੂੰ ਨਹੀਂ। ਉਹ ਤੇਰੀ ਆ ਫਲਾਵਰ ਨੇ ਜੀ ਕਿੰਨੇ ਸੋਹਣੇ ਸੋਹਣੇ। ਹਾਂਜੀ ਹਾਂਜੀ ਮਹਿਤਾਬ,
تعرف إن اسمها زينب زاك؟
أيوه دكتورة زينب.
ਕਾਫੀ ਕਾਫੀ ਦੂਰ ਤੱਕ ਆਏ ਗਾਰਡਨ ਵੀ।
ਆਪਾਂ ਹੀ ਗੱਲ ਸੁਣ,
ਬਸ ਥੋੜਾ ਥੋੜਾ ਦੇਖ ਲਓ ਕਿਤਨੇ।
ਦੇਖਾਂਗਾ ਨਾ। ਹਾਂ ਹਾਂ, ਬਸ ਟਰੈਕਟਰ ਹੈ, ਟਰੈਕਟਰ
ਆ ਟਰੈਕਟਰ ਆ ਗਿਆ ਮਹਿਤਾਬ, ਵਾਹ ਕਿੰਨਾ ਸੋਹਣਾ ਟਰੈਕਟਰ ਵੀ। ਆ ਘੁਮਾ ਕੇ ਲਿਆਇਆ ਇਹਨਾਂ ਨੂੰ ਪਾਰਕ ਦੇ ਵਿੱਚ, ਕਾਫੀ ਲੰਮਾ ਪਾਰਕ ਆ ਨਾ। ਮਹਿਤਾਬ, ਆਹ ਫਲਾਵਰ ਦੇਖ ਕਿੰਨੇ ਸੋਹਣੇ।
ਬੜਾ ਸੋਹਣਾ ਹੈਗਾ ਨਾ ਜੀ। ਮੈਂ ਤਾਂ ਪਹਿਲੀ ਵਾਰੀ ਆਇਆ ਇਹਦੇ ਅੰਦਰ, ਆਏ ਨਹੀਂ ਕਦੇ ਇੱਥੇ।
ਹਾਂ, ਵਧੀਆ ਨੇ ਫਲਾਵਰ। ਆਹ ਫਲਾਵਰ ਦੇਖ ਕਿੰਨੇ ਸੋਹਣੇ।
ਉਹ ਦੇਖੋ ਤਾਂ
ਇੱਧਰ ਆ ਜਾਓ, ਇੱਧਰ। ਇਹ ਵਾਲਾ, ਇਹ ਉੱਪਰ ਵਾਲਾ।
ਹਾਂ, ਜਿਹੜੇ ਉਹ ਹੁੰਦੇ ਆਪਣੇ
ਅੱਛਾ,
ਪੋਪੀ ਫਲਾਵਰ
ਫੋਟੋ ਕਰਿਓ ਮੈਂ
ਹੈਗੇ। ਆ ਜਾ ਪੁੱਤਰ, ਆ ਜਾ, ਆ ਜਾਓ।
ਦੇਖੋ ਕਿਵੇਂ ਲੱਗ ਰਿਹਾ।
ਹਾਂਜੀ,
ਜਿਵੇਂ ਸੱਪ ਬਣਾਏ ਹੁੰਦੇ ਆ।
ਇਹ ਤਾਂ ਬਹੁਤ ਵੱਡਾ ਗਾਰਡਨ ਹੈ ਇਹਦਾ, 3-4 ਘੰਟੇ ਲੱਗ ਜਾਣੇ ਆਪਣੇ ਸਾਰਾ ਘੁੰਮਣਾ ਹੋਵੇ ਨਾ।
ਚੱਲ ਥੋੜਾ ਜਿਹਾ। ਹਾਂ।
ਘੁੰਮ ਰਹੇ ਨੇ ਜੀ ਸਾਰੇ, ਦੇਖ ਲਓ ਉੱਥੇ ਅੰਗਰੇਜ਼, ਸਾਡੇ ਪੰਜਾਬੀ ਵੀ ਹੈ ਵਿੱਚ। ਕਾਫੀ ਵੱਡਾ ਬਈ, ਇੰਨਾ ਤਾਂ ਨਹੀਂ ਦੇਖਿਆ ਜਾਣਾ। ਫਿਰ ਸਾਡੀ ਫਲਾਈਟ ਦਾ ਟਾਈਮ ਵੀ, ਉੱਧਰ ਵੀ ਜਾਣਾ। ਜਿੰਨਾ ਕੁ ਹੋ ਸਕਦਾ ਇੰਨਾ ਕੁ ਦਿਖਾ ਕੇ ਤੁਹਾਨੂੰ ਦਿਖਾ ਦਿੰਦੇ ਆ ਵੱਧ ਤੋਂ ਵੱਧ। ਹਾਂਜੀ, ਇੰਨੀ ਦਿਖਾ ਪਾਵਾਂਗੇ ਅਸੀਂ ਗਾਰਡਨ, ਇਸ ਤੋਂ ਜ਼ਿਆਦਾ ਨਹੀਂ। ਬੱਚਾ ਸਾਡੇ ਨਾਲ ਤੁਰਦਾ ਨਹੀਂ ਹੈਗਾ ਉਹ। ਤੇ ਹੁਣ ਇਸ ਤੋਂ ਬਾਅਦ ਜਾਵਾਂਗੇ ਏਅਰਪੋਰਟ ਤੇ, ਉੱਥੇ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਸਾਰਾ। ਓਏ ਮਤਾਬ, ਖੜ ਜਾ, ਖੜ ਜਾ।
ਇੱਧਰ ਆਵਾਂ ਸਾਰੇ ਮੁੜ ਕੇ ਉੱਥੇ। ਐਡੀਬਲ ਫਲਾਵਰ।
ਇਹ ਉੱਥੇ ਕਹਿੰਦੇ ਆਂਦਾ ਕੰਮ ਹੈ।
ਹੈ ਜੀ। ਹਾਂਜੀ, ਉਹਨਾਂ ਤੇ ਪਾ ਦਿੰਦੇ ਇਹ ਫੁੱਲ ਜਿਹੇ ਤੋੜ ਕੇ।
ਛਿੰਕੇ ਆਪਣੀਆਂ ਹਨੇ।
ਠੀਕ ਹੈ ਜੀ।
ਇਹ ਸਾਰੇ। ਆ ਜਾਓ ਜੀ, ਆ ਜਾਓ।
ਉੱਥੋਂ ਲਵਾਂਗੇ, ਫਿਰ ਲਵਾਂਗੇ ਆਪਾਂ। ਏਰੋਪਲੇਨ ਤੇ ਚੜ੍ਹਨ ਚੱਲੇ ਜਾਣਾ ਹੁਣ।
ਆਹ ਫੁਹਾਰੇ ਚੱਲ ਰਹੇ ਨੇ ਜੀ ਇੱਧਰ। ਸੋਹਣਾ ਗਾਰਡਨ ਸੀ, ਬਹੁਤ ਵਧੀਆ ਲੱਗਿਆ। ਤੇ ਗਰਮੀ ਵੀ ਹੋ ਗਈ ਸੀ, ਧੁੱਪ ਵੀ ਸੀ, ਬੱਚੇ ਨਾਲ ਅਸੀਂ ਜਾ ਨਹੀਂ ਸਕੇ ਜ਼ਿਆਦੇ, ਇਸ ਕਰਕੇ ਬਸ ਇੱਥੇ ਹੀ ਗਾਰਡਨ ਦਾ ਬਲੌਗ ਬੰਦ ਕਰਦੇ ਹਾਂ। ਹੁਣ ਏਅਰਪੋਰਟ ਤੇ ਜਾਵਾਂਗੇ।